ਰਾਣੀ ਦੀ ਉਦਾਸੀ। ਇੱਕ ਦਿਨ ਤਿਨਾਲੀ ਰਾਮਨ ਨੂੰ ਸੁਨੇਹਾ ਮਿਲਿਆ ਕਿ ਰਾਣੀ ਤਿਰੂਮਲਾ ਦੇਵੀ ਬੜੀ ਮੁਸੀਬਤ ਵਿੱਚ ਹੈ ਅਤੇ ਉਸ ਨੂੰ ਮਿਲਣਾ ਚਾਹੁੰਦੀ ਹੈ। ਉਹ ਰਾਣੀ ਕੋਲ ਗਿਆ। ਉਸ ਨੂੰ ਪਤਾ ਲੱਗਾ ਕਿ ਇੱਕ ਦਿਨ ਰਾਜਾ ਕ੍ਰਿਸ਼ਨ ਦੇਵ ਰਾਏ ਰਾਣੀ ਨੂੰ ਆਪਣਾ ਲਿਖਿਆ ਨਾਟਕ ਸੁਣਾ ਰਿਹਾ ਸੀ ਕਿ ਰਾਣੀ ਨੂੰ ਉਬਾਸੀ ਆ ਗਈ। ਰਾਜਾ ਐਸਾ ਨਾਰਾਜ਼ ਹੋਇਆ ਕਿ ਉਸੇ ਵੇਲੇ ਉੱਠ ਕੇ ਚਲਿਆ ਗਿਆ ਤੇ ਉਦੋਂ ਤੋਂ ਦੁਬਾਰਾ ਇਸ ਪਾਸੇ ਨਹੀਂ ਆਇਆ। ਰਾਣੀ ਨੇ ਕਿਹਾ, "ਇਸ ਵਿੱਚ ਮੇਰਾ ਕੋਈ ਕਸੂਰ ਨਹੀਂ ਸੀ। ਮੈਂ ਮਾਫ਼ੀ ਮੰਗੀ, ਪਰ ਕੋਈ ਅਸਰ ਨਾ ਹੋਇਆ। ਤਿਨਾਲੀ ਰਾਮ, ਹੁਣ ਤੁਸੀਂ ਹੀ ਇਸ ਸਮੱਸਿਆ ਨੂੰ ਸੁਲਝਾ ਸਕਦੇ ਹੋ।" "ਤੁਸੀਂ ਫ਼ਿਕਰ ਨਾ ਕਰੋ ਮਹਾਰਾਣੀ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗਾ।" ਤਿਨਾਲੀ ਰਾਮਨ ਨੇ ਰਾਣੀ ਨੂੰ ਧੀਰਜ ਦਿੱਤਾ। ਉੱਥੋਂ ਤਿਨਾਲੀ ਰਾਮਨ ਸਿੱਧਾ ਦਰਬਾਰ ਪਹੁੰਚਿਆ। ਰਾਜਾ ਆਪਣੇ ਰਾਜ ਵਿੱਚ ਚੌਲਾਂ ਦੀ ਹਾਲਤ ਬਾਰੇ ਮੰਤਰੀਆਂ ਨਾਲ ਸਲਾਹ ਕਰ ਰਹੇ ਸਨ। "ਚੌਲਾਂ ਦੀ ਪੈਦਾਵਾਰ ਵਧਾਉਣਾ ਬੜਾ ਜ਼ਰੂਰੀ ਹੈ," ਰਾਜੇ ਨੇ ਕਿਹਾ। "ਅਸੀਂ ਹੁਣ ਤੱਕ ਬਹੁਤ ਕੋਸ਼ਿਸ਼ ਕੀਤੀ ਹੈ। ਇਸ ਨਾਲ ਫ਼ਾਇਦਾ ਹੋਇਆ ਹੈ, ਪਰ ਹਾਲੇ ਸਮੱਸਿਆ ਪੂਰੀ ਤਰ੍ਹਾਂ ਸੁਲਝੀ ਨਹੀਂ। ਮਹਾਰਾਜ," ਤਿਨਾਲੀ ਰਾਮਨ ਨੇ ਚੌਲ ਦਾ ਇੱਕ ਬੀਜ ਰਾਜੇ ਨੂੰ ਦਿਖਾਉਂਦਿਆਂ ਕਿਹਾ, "ਜੇ ਇਹ ਬੀਜ ਬੀਜਿਆ ਜਾਵੇ ਤਾਂ ਪੈਦਾਵਾਰ ਇਸ ਨਾਲੋਂ ਦੁੱਗਣੀ ਹੋਵੇਗੀ।" "ਇਹ ਤਾਂ ਬੜਾ ਚੰਗਾ ਹੋਵੇਗਾ, ਪਰ ਇਸ ਲਈ ਸ਼ਾਇਦ ਖ਼ਾਸ ਤਰ੍ਹਾਂ ਦੀ ਜ਼ਮੀਨ ਤੇ ਖਾਦ ਦੀ ਲੋੜ ਹੋਵੇਗੀ," ਰਾਜੇ ਨੇ ਕਿਹਾ। "ਨਹੀਂ ਮਹਾਰਾਜ, ਇਸ ਵਾਸਤੇ ਸਿਰਫ਼ ਇਸ ਗੱਲ ਦੀ ਲੋੜ ਹੈ ਕਿ ਇਸ ਨੂੰ ਬੀਜਣ, ਸਿੰਜਣ ਤੇ ਕੱਟਣ ਵਾਲਾ ਬੰਦਾ ਐਸਾ ਹੋਵੇ ਜਿਸ ਨੂੰ ਨਾ ਕਦੀ ਉਬਾਸੀ ਆਈ ਹੋਵੇ ਤੇ ਨਾ ਹੀ ਕਦੀ ਆਵੇ," ਤਿਨਾਲੀ ਰਾਮਨ ਨੇ ਕਿਹਾ। "ਤੇਰੇ ਵਰਗਾ ਮੂਰਖ ਮੈਂ ਕਦੀ ਨਹੀਂ ਦੇਖਿਆ," ਰਾਜੇ ਨੇ ਕਿਹਾ। "ਕੀ ਸੰਸਾਰ ਵਿੱਚ ਕੋਈ ਐਸਾ ਬੰਦਾ ਹੈ ਜਿਸ ਨੂੰ ਕਦੀ ਉਬਾਸੀ ਨਾ ਆਈ ਹੋਵੇ? ਮੈਂ ਤਾਂ ਭੁੱਲ ਹੀ ਗਿਆ ਸਾਂ। ਸੱਚ-ਮੁੱਚ ਮੈਂ ਮੂਰਖ ਹਾਂ," ਤਿਨਾਲੀ ਰਾਮਨ ਬੋਲਿਆ। "ਚੰਗਾ ਹੋਇਆ ਕਿ ਮਹਾਰਾਜ ਨੂੰ ਯਾਦ ਆ ਗਿਆ। ਮੈਂ ਹੁਣੇ ਜਾ ਕੇ ਮਹਾਰਾਣੀ ਤਿਰੂਮਲਾ ਦੇਵੀ ਨੂੰ ਆਪਣੀ ਇਸ ਮੂਰਖਤਾ ਬਾਰੇ ਦੱਸਦਾ ਹਾਂ।" "ਨਹੀਂ ਨਹੀਂ, ਮੈਂ ਆਪ ਜਾ ਕੇ ਉਨ੍ਹਾਂ ਨੂੰ ਦੱਸ ਦੇਵਾਂਗਾ," ਰਾਜੇ ਨੇ ਕਿਹਾ। ਦਰਬਾਰ ਵਿੱਚ ਚੁਫੇਰੇ ਹਾਸਾ ਗੂੰਜ ਪਿਆ। ਦਰਬਾਰ ਤੋਂ ਮਗਰੋਂ ਰਾਜਾ ਮਹਾਰਾਣੀ ਦੇ ਮਹਿਲ ਵਿੱਚ ਗਿਆ। ਦੋਹਾਂ ਵਿੱਚ ਸਮਝੌਤਾ ਹੋ ਗਿਆ। ਰਾਜੇ ਨੇ ਤਿਨਾਲੀ ਰਾਮਨ ਨੂੰ ਸੋਨੇ ਦੀ ਇੱਕ ਥੈਲੀ ਭੇਟ ਕੀਤੀ ਤੇ ਰਾਣੀ ਨੇ ਵੀ ਤਿਨਾਲੀ ਰਾਮਨ ਨੂੰ ਬਹੁਤ ਸਾਰੇ ਤੋਹਫ਼ੇ ਦਿੱਤੇ।